ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰੀ ਮਾਂ ਇੱਦਾਂ ਦੀ ਔਰਤ ਸੀ ਜਿਹਨੂੰ ਪੈਸੇ ਦੀ ਬਹੁਤ ਭੁੱਖ ਸੀ, ਜਦ ਕਿ ਸਾਡੇ ਕੋਲ ਕਾਫੀ ਪੈਸਾ ਵੀ ਸੀ, ਫਿਰ ਵੀ ਉਹਦੀ ਨੀਅਤ ਮਾੜੀ ਹੋ ਜਾਂਦੀ ਸੀ। ਉਹਦੇ ਲਈ ਪੈਸਾ ਬਹੁਤ ਜ਼ਰੂਰੀ ਸੀ। ਉਹਨੂੰ ਲੱਗਦਾ ਸੀ ਕਿ ਸਾਡੇ ਲਈ ਪੈਸਾ ਹੀ ਸਭ ਕੁਝ ਆ ਤੇ ਸਾਰਾ ਕੁਝ ਸਾਡੇ ਕੋਲ ਹੀ ਹੋਵੇ, ਕਿਉਂਕਿ ਮੇਰੇ ਪਾਪਾ ਉਹਨੂੰ ਕੋਈ ਕੰਮ ਨਹੀਂ ਸੀ ਕਰਨ ਦਿੰਦੇ। ਉਹ ਚਾਹੁੰਦੀ ਸੀ ਕਿ ਮੈਂ ਸਭ ਤੋਂ ਅਮੀਰ ਹੋਵਾਂ, ਸਾਰੇ ਲੋਕ ਮੇਰੇ ਕੋਲੋਂ ਡਰਨ ਤੇ ਮੇਰੀਆਂ ਮਿੰਨਤਾਂ ਕਰਨ, ਮੇਰੇ ਕੋਲੋਂ ਉਧਾਰੇ ਪੈਸੇ ਲੈਣ। ਮੈਂ ਆਪਣੀ ਮਾਂ ਨੂੰ ਕਹਿੰਦੀ ਹੁੰਦੀ ਸੀ ਕਿ ਤੂੰ ਜ਼ਿਆਦਾ ਪੈਸਿਆਂ ਦਾ ਲਾਲਚ ਨਾ ਕਰਿਆ ਕਰ, ਜਿੰਨਾ ਵੀ ਕੋਲ ਹੋਵੇ ਓਨਾ ਹੀ ਬਹੁਤ ਆ। ਉਹ ਮੈਨੂੰ ਕਹਿੰਦੀ ਸੀ ਕਿ ਜੇ ਤੂੰ ਕੋਈ ਕੰਮ ਨਹੀਂ ਕਰ ਸਕਦੀ ਤਾਂ ਚੁੱਪ ਕਰਕੇ ਬੈਠੀ ਰਹਿ, ਮੈਨੂੰ ਆਪਣਾ ਕੰਮ ਕਰਨ ਦੇ, ਮੈਂ ਪੈਸੇ ਜੋੜਨਾ ਚਾਹੁੰਦੀ ਹਾਂ, ਕੱਲ੍ਹ ਨੂੰ ਤੁਹਾਡੇ ਵਿਆਹ ਵੀ ਕਰਨੇ ਆ, ਫਿਰ ਤੁਹਾਡੇ ਸਹੁਰਿਆਂ ਦੇ ਵੀ ਆਉਣਾ ਜਾਣਾ। ਮੈਂ ਚੁੱਪ ਕਰ ਜਾਂਦੀ ਸੀ। ਮੈਂ ਉਦੋਂ ਸਕੂਲ ਜਾਂਦੀ ਸੀ ਤਾਂ ਮੇਰੇ ਨਾਲ ਇੱਕ ਮੁੰਡਾ ਪੜ੍ਹਦਾ ਸੀ। ਮੈਂ ਉਹਨੂੰ ਪਿਆਰ ਕਰਦੀ ਸੀ। ਅਸੀਂ ਦੋਵੇਂ ਫੋਨ 'ਤੇ ਗੱਲਾਂ ਕਰਦੇ ਹੁੰਦੇ ਸੀ ਤੇ ਘਰ ਵਿੱਚ ਮੈਂ ਹੀ ਪੜ੍ਹੀ ਲਿਖੀ ਸੀ। ਮੇਰੀ ਵੱਡੀ ਭੈਣ ਵਿਆਹੀ ਹੋਈ ਸੀ ਤੇ ਮੇਰਾ ਭਰਾ ਨੌਵੀਂ ਵਿੱਚੋਂ ਫੇਲ ਹੋ ਗਿਆ ਸੀ ਤੇ ਫਿਰ ਅੱਗੇ ਦੀ ਕਲਾਸ ਵਿੱਚ ਉਹ ਲੱਗਿਆ ਹੀ ਨਹੀਂ ਸੀ ਤੇ ਮੈਂ ਤੇ ਮੇਰਾ ਭਰਾ ਦੋਨੋਂ ਹੀ ਘਰੇ ਹੁੰਦੇ ਸੀ। ਮੇਰਾ ਭਰਾ ਫੋਨ ਕਰਕੇ ਮੇਰੇ ਨਾਲ ਲੜ ਪੈਂਦਾ ਸੀ। ਇੱਕ ਦਿਨ ਉਹਨੇ ਫੋਨ ਦੇਖਿਆ ਤਾਂ ਉਹ ਮੈਨੂੰ ਕਹਿਣ ਲੱਗਿਆ ਕਿ ਤੂੰ ਹੁਣ ਫੋਨ ਨੂੰ ਹੱਥ ਨਹੀਂ ਲਾਉਣਾ। ਉਹਨੇ ਮੇਰੀ ਮਾਂ ਨੂੰ ਸਭ ਕੁਝ ਦੱਸ ਦਿੱਤਾ ਕਿ ਇਹਦੀ ਕਿਸੇ ਮੁੰਡੇ ਨਾਲ ਗੱਲਬਾਤ ਆ। ਮੈਂ ਆਪਣੀ ਮਾਂ ਨੂੰ ਵੀ ਦੱਸ ਦਿੱਤਾ ਕਿ ਹਾਂ ਹੈਗੀ ਆ, ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ ਤੇ ਵਿਆਹ ਵੀ ਕਰਵਾਉਣਾ। ਮੇਰੀ ਮਾਂ ਕਹਿਣ ਲੱਗੀ ਕਿ ਦੱਸ ਉਹ ਮੁੰਡਾ ਕੀ ਕਰਦਾ? ਮੈਂ ਕਿਹਾ ਕਿ ਹਜੇ ਕੁਝ ਨਹੀਂ ਕਰਦਾ, ਬਸ ਉਹਨੇ ਥੋੜ੍ਹੇ ਟਾਈਮ ਤੱਕ ਬਾਹਰ ਚਲਿਆ ਜਾਣਾ। ਉਹ ਕਹਿੰਦੀ ਕਿ ਹਾਂ, ਫਿਰ ਤਾਂ ਕੋਈ ਗੱਲ ਨਹੀਂ। ਜਲਦੀ ਮੇਰਾ ਬੁਆਏਫਰੈਂਡ ਦੁਬਈ ਚਲਾ ਗਿਆ ਤਾਂ ਮੇਰੀ ਮਾਂ ਨੂੰ ਇੰਨੀ ਖੁਸ਼ੀ ਹੋਈ, ਕਹਿਣ ਲੱਗੀ ਕਿ ਚੱਲ ਹੋਰ ਨਾ ਸਹੀ ਤਾਂ ਉਹ ਤੈਨੂੰ ਪੈਸੇ ਤਾਂ ਪਾਇਆ ਹੀ ਕਰੂਗਾ ਨਾ। ਮੈਂ ਆਪਣੀ ਮਾਂ ਨੂੰ ਕਿਹਾ ਕਿ ਤੈਨੂੰ ਉਹਦੇ ਪੈਸਿਆਂ ਨਾਲ ਕੀ ਮਤਲਬ, ਉਹਨੇ ਪੈਸੇ ਮੈਨੂੰ ਥੋੜ੍ਹੀ ਭੇਜਣੇ ਆ, ਉਹ ਤਾਂ ਪੈਸੇ ਆਪਣੇ ਘਰਦਿਆਂ ਨੂੰ ਪਾਊਗਾ। ਮੇਰੇ ਬੁਆਏਫਰੈਂਡ ਦੀ ਮਾਂ ਨਹੀਂ ਸੀ, ਇੱਕ ਭੈਣ ਸੀ ਤੇ ਇੱਕ ਪਿਓ ਸੀ, ਬਸ ਉਹਦਾ ਉਸ ਪਰਿਵਾਰ ਵਿੱਚ ਕੋਈ ਨਹੀਂ ਸੀ। ਮੇਰੀ ਮਾਂ ਕਹਿੰਦੀ ਸੀ ਕਿ ਤੈਨੂੰ ਕਿਉਂ ਨਹੀਂ ਪੈਸੇ ਪਾਊਗਾ, ਜ਼ਿਆਦਾ ਨਹੀਂ ਤਾਂ ਤੇਰੇ ਖਰਚ ਜੋਗੇ ਤਾਂ ਪਾਊਗਾ ਹੀ ਨਾ, ਹੋਰ ਨਹੀਂ ਤਾਂ ਕੁਝ ਤੂੰ ਕਿੱਥੇ ਖਰਚਣੇ ਆ, ਤੂੰ ਘਰੇ ਹੀ ਰਹਿੰਦੀ ਆ, ਤੂੰ ਕਿਹੜਾ ਕਿਸੇ ਡਿਊਟੀ 'ਤੇ ਚੱਲੀ ਆ ਤੇ ਕੱਪੜੇ ਲੈਣੇ ਆ, ਕੋਈ ਨਵੀਂ ਜੁੱਤੀ ਲੈਣੀ ਆ, ਘਰ ਦੀਆਂ ਲੋੜਾਂ ਪੂਰੀਆਂ ਕਰਿਆ ਕਰਾਂਗੇ। ਮੈਂ ਆਪਣੀ ਮਾਂ ਨੂੰ ਕਿਹਾ ਕਿ ਤੂੰ ਇੰਨੇ ਪੈਸੇ ਕੀ ਕਰਨੇ ਆ, ਤੇਰੇ ਕੋਲ ਇੰਨੇ ਪੈਸੇ ਜਮ੍ਹਾਂ ਕੀਤੇ ਹੋਏ ਆ। ਤੇ ਕਹਿੰਦੀ ਕਿ ਉਹ ਨਹੀਂ ਛੇੜਨੇ, ਉਹ ਹਜੇ ਮੇਰੇ ਮਰਨ ਤੱਕ ਰੱਖਣੇ ਆ ਤਾਂ ਕਿ ਮੈਨੂੰ ਬੁਢਾਪੇ ਵਿੱਚ ਤੰਗੀ ਨਾ ਆਵੇ। ਮੈਂ ਹੈਰਾਨ ਸੀ ਕਿ ਉਹਦੀ ਸੋਚ ਕਿੱਥੋਂ ਤੱਕ ਜਾਂਦੀ ਸੀ, ਪਰ ਮੇਰੀ ਮਾਂ ਦਾ ਲਾਲਚ ਇੰਨਾ ਵੱਧ ਗਿਆ ਸੀ ਕਿ ਇੱਕ ਦੋ ਵਾਰ ਮੇਰੇ ਬੁਆਏਫਰੈਂਡ ਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਕਹਿੰਦੀ ਕਿ ਚੱਲ ਇਹਦੇ ਕੋਲੋਂ ਕੁਝ ਪੈਸੇ ਮੰਗਵਾ ਲੈ, ਆਪਣੀ ਫਰਿੱਜ ਖਰਾਬ ਹੋ ਗਈ ਆ, ਆਪਾਂ ਫਰਿੱਜ ਲੈਣੀ ਆ ਤੇ ਤੈਨੂੰ ਹੌਲੀ ਹੌਲੀ ਹਰ ਮਹੀਨੇ ਥੋੜ੍ਹੇ ਥੋੜ੍ਹੇ ਪੈਸੇ ਪਾ ਦਿਆ ਕਰੂਗਾ, ਚਾਹੇ ਆਪਾਂ ਕਿਸ਼ਤਾਂ 'ਤੇ ਹੀ ਫਰਿੱਜ ਲੈ ਲਈਏ। ਮੈਂ ਸੋਚਿਆ ਕਿ ਚਲੋ ਕੋਈ ਨਹੀਂ, ਕੋਈ ਚੀਜ਼ ਆਪਣੇ ਘਰ ਦੀ ਵੀ ਬਣ ਜਾਊਗੀ। ਸਾਡੀ ਫਰਿੱਜ ਬਹੁਤ ਪੁਰਾਣੀ ਸੀ, ਟੁੱਟ ਗਈ ਸੀ ਤੇ ਮੈਂ ਆਪਣੇ ਬੁਆਏਫਰੈਂਡ ਤੋਂ 5000 ਮੰਗਵਾ ਲਏ ਤਾਂ ਫਰਿੱਜ ਕਿਸ਼ਤਾਂ 'ਤੇ ਲਿਆਂਦੀ। ਹੌਲੀ ਹੌਲੀ ਪੈਸੇ ਦੇਣੇ ਸੀ ਤੇ ਹਰ ਮਹੀਨੇ ਮੈਂ ਕਿਸ਼ਤਾਂ ਦਿੰਦੀ ਸੀ ਤੇ ਮੇਰਾ ਬੁਆਏਫਰੈਂਡ ਮੈਨੂੰ ਪੈਸੇ ਪਾ ਦਿੰਦਾ ਸੀ। ਮੈਂ ਤਾਂ ਫਰਿੱਜ ਦੇ ਸਾਰੇ ਪੈਸੇ ਦੇ ਦਿੱਤੇ ਸੀ। ਮੇਰਾ ਫਰੈਂਡ ਕਹਿਣ ਲੱਗਿਆ ਕਿ ਹੁਣ ਆਪਾਂ ਵਿਆਹ ਕਰਵਾਉਣਾ, ਇਸ ਲਈ ਹੁਣ ਤੂੰ ਮੇਰੇ ਘਰ ਦੀਆਂ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦੇ। ਮੈਂ ਪੈਸੇ ਆਪਣੀ ਭੈਣ ਨੂੰ ਪਾਇਆ ਕਰੂੰਗਾ ਤੇ ਤੂੰ ਉਹਦੇ ਨਾਲ ਜਾ ਕੇ ਘਰ ਦੀਆਂ ਚੀਜ਼ਾਂ ਲਿਆ ਦਿਆ ਕਰੀਂ ਤੇ ਘਰੇ ਕੁਝ ਸਮਾਨ ਵੀ ਬਣ ਜਾਊਗਾ ਤੇ ਫਿਰ ਤੇਰੇ ਘਰਦਿਆਂ ਨੂੰ ਦਾਜ ਨਾ ਦੇਣਾ ਪਊਗਾ। ਆਪਣੇ ਘਰ ਸਭ ਕੁਝ ਪਹਿਲਾਂ ਹੀ ਹੋਊਗਾ, ਨਾਲੇ ਆਪਣੇ ਹੱਕ ਦੀ ਕਮਾਈ ਦਾ ਹੋਊਗਾ। ਮੈਂ ਬਹੁਤ ਖੁਸ਼ ਸੀ ਕਿ ਉਹਦੀ ਸੋਚ ਇੰਨੀ ਵਧੀਆ ਸੀ। ਹੌਲੀ ਹੌਲੀ ਮੇਰੀ ਮਾਂ ਕਹਿਣ ਲੱਗੀ ਕਿ ਰੀਨਾ, ਸਿਆਲਾਂ ਦੇ ਦਿਨ ਆਉਣ ਵਾਲੇ ਆ, ਆਪਣੇ ਬੁਆਏਫਰੈਂਡ ਤੋਂ ਕੁਝ ਪੈਸੇ ਮੰਗਵਾ ਕੇ ਗੀਜ਼ਰ ਲੈ ਲਈਂ। ਆਪਾਂ ਨੂੰ ਗਰਮ ਪਾਣੀ ਦੀ ਬਹੁਤ ਲੋੜ ਆ, ਚੁੱਲ੍ਹੇ 'ਤੇ ਪਾਣੀ ਗਰਮ ਕਰਨਾ ਬਹੁਤ ਔਖਾ ਲੱਗਦਾ। ਮੈਂ ਆਪਣੀ ਮਾਂ ਦੀ ਇਸ ਗੱਲ ਨੂੰ ਸੁਣ ਕੇ ਮੱਥੇ 'ਤੇ ਹੱਥ ਮਾਰਿਆ। ਮੈਂ ਕਿਹਾ, ਮੰਮੀ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆਂ? ਤੇਰੇ ਕੋਲ ਵੀ ਤਾਂ ਪੈਸੇ ਹੈਗੇ ਆ ਨਾ, ਤੂੰ ਉਹਨਾਂ ਵਿੱਚੋਂ ਜਿਹੜੀ ਚੀਜ਼ ਚਾਹੀਦੀ ਆ ਲੈ ਲੈ। ਤੈਨੂੰ ਕੋਈ ਕਹਿੰਦਾ ਕਿ ਪੈਸੇ ਨਾ ਖਰਚ ਕਰ? ਕਿਉਂ ਤੂੰ ਮੇਰਾ ਦਿਮਾਗ ਖਰਾਬ ਕੀਤਾ? ਪਰ ਮੇਰੀ ਮਾਂ ਤੇ ਗੱਲ ਸੁਣਦੀ ਨਹੀਂ ਸੀ। ਕਹਿੰਦੀ, ਚੱਲ ਗੀਜ਼ਰ ਲੈ ਲੈ ਕੇ ਦੇ, ਫਿਰ ਨਾ ਕੁਝ ਲੈ ਕੇ ਦੇ। ਹੱਸ ਹੱਸ ਕੇ ਮੇਰੇ ਨਾਲ ਗੱਲਾਂ ਕਰਦੀ ਸੀ। ਮੈਂ ਆਪਣੇ ਬੁਆਏਫਰੈਂਡ ਨੂੰ ਕਿਹਾ ਕਿ ਮੈਂ ਗੀਜ਼ਰ ਲੈਣਾ। ਉਹ ਮੈਨੂੰ ਕਹਿੰਦਾ ਕਿ ਲੈ ਲੈ, ਪਰ ਅਜੇ ਸਿਆਲ ਆਉਣ ਵਿੱਚ ਵੈਸੇ 1.5 ਮਹੀਨਾ ਪਿਆ, ਪਰ ਜੇ ਤੂੰ ਪਹਿਲਾਂ ਲਵੇਂਗੀ ਤਾਂ ਸ਼ਾਇਦ ਸਸਤਾ ਮਿਲ ਜਾਊਗਾ ਤੇ ਫਿਰ ਸਿਆਲ ਦੇ ਵਿੱਚ ਮਹਿੰਗਾ ਹੋ ਜਾਣਾ। ਮੈਂ ਗੀਜ਼ਰ ਵੀ ਲੈ ਲਿਆ। ਦੋ ਚੀਜ਼ਾਂ ਆਪਣੇ ਘਰ ਦੀਆਂ ਮੈਂ ਆਪਣੇ ਬੁਆਏਫਰੈਂਡ ਦੇ ਸਿਰੋਂ ਬਣਾਈਆਂ ਸੀ। ਮੇਰੀ ਮਾਂ ਕਹਿਣ ਲੱਗੀ ਕਿ ਉਹ ਤਾਂ ਚੰਗੀ ਕਮਾਈ ਕਰਦਾ, ਤੂੰ ਉਹਦੇ ਕੋਲੋਂ ਪੈਸੇ ਇੱਧਰ ਮੰਗਵਾਉਣਾ ਸ਼ੁਰੂ ਕਰ ਦੇ ਤਾਂ ਕਿ ਤੂੰ ਕੁਝ ਪੈਸੇ ਆਪਣੇ ਨਾਮ 'ਤੇ ਜਮ੍ਹਾਂ ਕਰਵਾ ਲਵੇਂ। ਜਦੋਂ 2 ਕੁ ਲੱਖ ਹੋ ਗਿਆ ਤਾਂ ਫਿਰ ਉਹਨੂੰ ਕਹਿ ਦੇ ਕਿ ਆਪਣੇ ਘਰ ਪੈਸੇ ਪਾਉਣੇ ਸ਼ੁਰੂ ਕਰ। ਮੈਂ ਚੁੱਪ ਸੀ। ਮੈਨੂੰ ਆਪਣੀ ਮਾਂ ਦੀ ਸਮਝ ਨਹੀਂ ਆਉਂਦੀ ਸੀ। ਮੈਨੂੰ ਤਾਂ ਉਹਦੇ 'ਤੇ ਗੁੱਸਾ ਬਹੁਤ ਚੜ੍ਹਦਾ ਸੀ। ਮੈਂ ਕਿੱਦਾਂ ਦੀ ਮਾਂ ਦੀ ਕੁੱਖੋਂ ਜਨਮ ਲਿਆ ਸੀ। ਉਹਨੂੰ ਕਿਹਾ ਕਿ ਇੱਦਾਂ ਨਹੀਂ ਮੈਂ ਕਰ ਸਕਦੀ, ਪਰ ਉਹ ਕਹਿੰਦੀ ਸੀ ਕਿ ਬਿਨਾਂ ਕੁਝ ਕਹੇ ਮੈਨੂੰ ਮੇਰਾ ਬੁਆਏਫਰੈਂਡ ਪੈਸੇ ਭੇਜ ਦਿੰਦਾ ਸੀ। ਉਹ ਮੈਨੂੰ ਦੂਜੀ ਗੱਲ ਨਹੀਂ ਸੀ ਕਰਦਾ। ਮੇਰੀ ਮਾਂ ਆਪਣਾ ਲਾਲਚ ਪੂਰਾ ਕਰਦੀ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਉਹਦੇ ਕੋਲੋਂ ਪੈਸੇ ਨਹੀਂ ਮੰਗਵਾਉਣੇ, ਉਹ ਆਪਣੀ ਭੈਣ ਨੂੰ ਪੈਸੇ ਪਾਇਆ ਕਰੂਗਾ ਤਾਂ ਕਿ ਉਹਦੇ ਘਰ ਦੀਆਂ ਚੀਜ਼ਾਂ ਵੀ ਬਣ ਜਾਣ। ਫਿਰ ਕੱਲ੍ਹ ਨੂੰ ਮੈਨੂੰ ਤੁਸੀਂ ਦਾਜ ਵੀ ਨਾ ਦਿਓ। ਮੈਂ ਇਕੱਲੀ ਹੀ ਹਾਂ, ਉਹ ਵੀ ਇਕੱਲਾ ਪੁੱਤ ਆ, ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਮੇਰੀ ਮਾਂ ਕਹਿੰਦੀ ਸੀ ਕਿ ਤੂੰ ਇੱਥੇ ਆਪਣੀਆਂ ਚੀਜ਼ਾਂ ਬਣਾ ਤੇ ਵਿਆਹ ਤੋਂ ਬਾਅਦ ਲੈ ਜਾਈਂ। ਮੈਂ ਤਾਂ ਆਪਣੀ ਮਾਂ ਤੋਂ ਹੈਰਾਨ ਹੁੰਦੀ ਸੀ ਕਿ ਇਹਦੀ ਸੋਚ ਕਿੱਦਾਂ ਦੀ ਆ। ਮੇਰੇ ਡੈਡੀ ਵੀ ਕੰਮ 'ਤੇ ਜਾਂਦੇ ਸੀ।
ਤੇ ਪਰ ਇੱਕ ਦੋ ਲੋਨ ਹੋਰ ਵੀ ਚੱਲਦੇ ਸੀ। ਕਿਸ਼ਤਾਂ ਵਾਲਾ ਹਰ ਮਹੀਨੇ ਘਰ ਆ ਜਾਂਦਾ ਸੀ। ਮੈਂ ਕਿਸ਼ਤਾਂ ਵਾਲੇ ਨੂੰ ਕਹਿੰਦੀ ਸੀ ਕਿ ਤੁਸੀਂ ਇੱਕ ਦੋ ਦਿਨ ਪਹਿਲਾਂ ਫੋਨ ਕਰ ਦਿਆ ਕਰੋ, ਅਸੀਂ ਆਪਣੇ ਪੈਸੇ ਤਿਆਰ ਰੱਖਿਆ ਕਰਾਂਗੇ। ਜੇ ਕੋਈ ਕਿਸ਼ਤ ਦੇਣੀ ਹੁੰਦੀ ਆ ਤਾਂ ਮੇਰੀ ਮਾਂ ਕਹਿੰਦੀ ਸੀ ਕਿ ਤੂੰ ਆਪਣੇ ਬੁਆਏਫਰੈਂਡ ਕੋਲੋਂ ਹੀ ਪੈਸੇ ਮੰਗਵਾ ਲਈਂ। ਮੈਂ ਆਪਣੀ ਮਾਂ ਨੂੰ ਕਹਿੰਦੀ ਸੀ ਕਿ ਸ਼ਰਮ ਕਰ, ਕੁਝ ਤਾਂ ਸ਼ਰਮ ਕਰ, ਕਿਉਂ ਤੂੰ ਸਾਡਾ ਪਿਆਰ ਇੱਕ ਦੂਸਰੇ ਤੋਂ ਦੂਰ ਕਰਨਾ? ਪੈਸੇ ਨਾਲ ਪਿਆਰ ਦੂਰ ਹੋ ਜਾਂਦਾ। ਮੇਰੀ ਮਾਂ ਨੇ ਪੂਰੇ 2 ਲੱਖ ਦਾ ਲੋਨ ਲਿਆ ਸੀ, ਜਿਹੜੀ ਕਿਸ਼ਤ 7000 ਰੁਪਏ ਹਰ ਮਹੀਨੇ ਆਉਂਦੀ ਸੀ ਤੇ 7000 ਦੇਣੇ ਬਹੁਤ ਔਖੇ ਸੀ। ਕਿਸ਼ਤਾਂ ਵਾਲਾ ਤਾਂ ਸਿਰ ਤੇ ਆ ਕੇ ਬਹਿ ਜਾਂਦਾ ਸੀ। ਡੈਡੀ ਵਿਚਾਰਾ ਕੰਮ ਤੇ ਜਾਂਦਾ ਸੀ, ਹਰ ਮਹੀਨੇ ਦੇ 5-7 ਹਜ਼ਾਰ ਰੁਪਏ ਬਣਦੇ ਸੀ, ਉਹ ਉਹਨੂੰ ਦੇ ਦਿੰਦੇ ਸੀ। ਘਰ ਦਾ ਗੁਜ਼ਾਰਾ ਫਿਰ ਔਖਾ ਹੁੰਦਾ ਸੀ, ਕਿਉਂਕਿ ਮੇਰੀ ਮਾਂ ਤਾਂ ਆਪਣੇ ਪੈਸੇ ਹੀ ਨਹੀਂ ਲਾਉਂਦੀ ਸੀ। ਮੈਂ ਆਪਣੀ ਮਾਂ ਨੂੰ ਕਹਿੰਦੀ ਸੀ ਕਿ ਇੱਦਾਂ ਹੀ ਪੈਸਾ ਵੇਖ ਵੇਖ ਕੇ ਮਰ ਜਾਈਂ, ਜਿੱਦਣ ਤੂੰ ਮਰ ਗਈ ਤਾਂ ਦੇਖ ਲਈਂ ਤੇਰੇ ਪੁੱਤ ਨੇ ਇਹਨਾਂ ਪੈਸਿਆਂ ਦੀਆਂ ਕਿੱਦਾਂ ਲੁੱਡੀਆਂ ਪਾਉਣੀਆਂ। ਅੱਜ ਤੂੰ ਇਹਨਾਂ ਪੈਸਿਆਂ ਤੇ ਨਾਗ ਵਾਂਗ ਫਣ ਖਿਲਾਰ ਕੇ ਬੈਠੀ ਐਂ, ਜਿੱਦਣ ਤੂੰ ਮਰ ਗਈ ਇਸ ਪੈਸੇ ਤੇ ਹੋਰਾਂ ਨੇ ਰਾਜ ਕਰਨਾ ਤੇ ਮੈਨੂੰ ਕੁਝ ਵੀ ਨਹੀਂ ਮਿਲਣਾ। ਤੂੰ ਆਪਣੇ ਪੈਸੇ ਵਿੱਚੋਂ ਮੈਨੂੰ ਕੁਝ ਪੈਸੇ ਦੇ। ਮੇਰੀ ਮਾਂ ਕਹਿੰਦੀ ਸੀ ਕਿ ਇਹ ਕਿੱਦਾਂ ਹੋ ਸਕਦਾ ਮੈਂ ਤੈਨੂੰ ਪੈਸੇ ਦੇ ਦੇਵਾਂ, ਮੈਂ ਇੰਨੀ ਮਿਹਨਤ ਨਾਲ ਜੋੜੇ ਆ। ਅੱਗੋਂ ਮੈਨੂੰ ਕਹਿੰਦੀ ਕਿ ਕਿਸ਼ਤਾਂ ਵਾਲੇ ਭਾਈ ਦਾ ਵੀ ਨੰਬਰ ਲੈ ਲਾ, ਦੋ ਚਾਰ ਗੱਲਾਂ ਮਾਰ ਕੇ ਲੋਨ ਰਫਾ ਦਫਾ ਕਰਾ ਦੇ। ਮੈਂ ਉਹਨੂੰ ਕਿਹਾ ਕਿ ਕੰਪਨੀ ਦਾ ਕੰਮ ਆ, ਉਹ ਤਾਂ ਆਪ ਵਿਚਾਰਾ ਤਨਖਾਹ ਤੇ ਲੱਗਾ, ਤੈਨੂੰ ਸ਼ਰਮ ਕਿਉਂ ਨਹੀਂ ਆਉਂਦੀ ਇੱਦਾਂ ਦੀਆਂ ਗੱਲਾਂ ਕਰਦੀ ਨੂੰ? ਮੇਰੀ ਮਾਂ ਨੂੰ ਕੋਈ ਵੀ ਗੱਲ ਕਹਿਣ ਲੱਗੀ ਨੂੰ ਸ਼ਰਮ ਨਹੀਂ ਸੀ ਆਉਂਦੀ, ਬਸ ਫਟਾਫਟ ਮੂੰਹੋਂ ਗੱਲ ਕੱਢ ਮਾਰਦੀ ਸੀ। ਮੈਨੂੰ ਤਾਂ ਖਿਝ ਚੜ੍ਹਦੀ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਕਿਸੇ ਦੇ ਘਰ ਕੰਮ ਤੇ ਲੱਗ ਜਾਂਦੀ ਹਾਂ, ਜੇ ਤੇਰੇ ਕੋਲ ਪੈਸੇ ਨਹੀਂ ਦੇ ਹੁੰਦੇ ਤਾਂ ਤੂੰ 2 ਲੱਖ ਕਿਉਂ ਲਿਆ? ਤੂੰ ਇੰਨੀ ਕੀ ਤੈਨੂੰ ਲੋੜ ਸੀ? ਮੈਂ ਤੇ ਮੰਮੀ ਰੋਜ਼ ਲੜਦੀਆਂ ਸੀ। ਹਰ ਮਹੀਨੇ ਕਿਸ਼ਤਾਂ ਦਿੰਦਾ ਡੈਡੀ ਵਿਚਾਰਾ ਕੰਮ ਕਰ ਕਰਕੇ ਥੱਕ ਜਾਂਦਾ ਸੀ। ਇੱਕ ਦਿਨ ਮੈਂ ਕਹਿ ਹੀ ਦਿੱਤਾ ਕਿ ਡੈਡੀ, ਹੁਣ ਤੂੰ ਵੀ ਕੁਝ ਦਿਨ ਘਰੇ ਰਹਿ ਕੇ ਰੈਸਟ ਕਰ ਲੈ। ਪਰ ਮੇਰੀ ਮਾਂ ਤਾਂ ਕਹਿੰਦੀ ਸੀ ਕਿ ਜੇ ਇਹ ਘਰ ਰਹਿ ਗਿਆ ਤਾਂ ਫਿਰ ਕੰਮ ਤੂੰ ਕਰੀਂ, ਕਿੱਥੋਂ ਕਿਸ਼ਤਾਂ ਦੇਣੀਆਂ? ਇੱਦਾਂ ਹੀ ਪੈਸੇ ਜਮ੍ਹਾਂ ਹੁੰਦੇ ਆ, ਕੰਮ ਕਰਕੇ ਕਿਸ਼ਤਾਂ ਤੇ ਪੈਸੇ ਵਾਪਸ ਕਰ ਦੇ, ਇੱਕ ਮੁੱਠ ਪੈਸੇ ਚੁੱਕ ਕੇ ਜਮ੍ਹਾਂ ਕਰਵਾ ਦਿਓ। ਸਰਦੀਆਂ ਦੇ ਵਿੱਚ ਗੀਜ਼ਰ ਲਗਵਾਉਣ ਦਾ ਇੱਕ ਫਾਇਦਾ ਹੋ ਗਿਆ ਸੀ। ਮੇਰਾ ਡੈਡੀ ਵਿਚਾਰਾ ਕੰਮ ਤੋਂ ਆਉਂਦਾ ਸੀ ਤਾਂ ਉਹਨੂੰ ਪਾਣੀ ਗਰਮ ਗਰਮ ਮਿਲ ਜਾਂਦਾ ਸੀ, ਨਹੀਂ ਤਾਂ ਮੇਰੀ ਮਾਂ ਬੁੜਬੁੜ ਕਰਦੀ ਹੋਈ ਪਾਣੀ ਗਰਮ ਕਰਦੀ ਸੀ ਤੇ ਫਿਰ ਡੈਡੀ ਵਿਚਾਰਾ ਨਹਾਉਂਦਾ ਸੀ। ਹੁਣ ਬਸ ਚੁੱਪ ਕਰਕੇ ਟੂਟੀ ਚਲਾ ਕੇ ਗਰਮ ਪਾਣੀ ਕੱਢ ਲੈਂਦਾ ਤੇ ਨਹਾ ਲੈਂਦਾ ਸੀ। ਪਾਣੀ ਰਲਾਉਣ ਦੀ ਵੀ ਕੋਈ ਲੋੜ ਨਹੀਂ ਪੈਂਦੀ ਸੀ। ਬਾਥਰੂਮ ਵਿੱਚ ਆਪਣੀ ਮਰਜ਼ੀ ਨਾਲ ਪਾਣੀ ਵਰਤ ਲਿਆ ਜਾਂਦਾ ਸੀ। ਮੇਰੀ ਮਾਂ ਬਹੁਤ ਖੁਸ਼ ਸੀ, ਕਹਿੰਦੀ ਸੀ ਕਿ ਤੂੰ ਮੁੰਡਾ ਚੰਗਾ ਲੱਭਿਆ, ਜੇ ਕਿਤੇ ਕਿਸ਼ਤਾਂ ਵਾਲੇ ਭਾਈ ਨੂੰ ਵੀ ਤੂੰ ਸੈੱਟ ਕਰ ਲਵੇਂ ਤਾਂ ਮੌਜ ਲੱਗ ਜਾਵੇ, 2 ਲੱਖ ਦਾ ਲੋਨ ਦੇਣਾ ਬਹੁਤ ਸੌਖਾ ਹੋ ਜਾਊਗਾ। ਮੈਂ ਆਪਣੀ ਮਾਂ ਨੂੰ ਕਹਿੰਦੀ ਸੀ ਕਿ ਤੂੰ ਆਪ ਹੀ ਗੱਲ ਕਰਨੀ ਸ਼ੁਰੂ ਕਰ ਦੇ।
ਕਿ ਮੈਂ ਤਾਂ ਉਹਦੀ ਕੁੜੀ ਬੋਲਦੀ ਹਾਂ। ਉਹ ਮੈਨੂੰ ਕਹਿੰਦੀ, ਸੱਚੀ ਗੱਲ ਆ ਤੇਰੀ, ਜਮਾਂ ਸਹੀ ਆ, ਮੈਂ ਅੱਜ ਹੀ ਫੋਨ ਲਾ ਕੇ ਉਹਨੂੰ ਸੈੱਟ ਕਰਦੀ ਹਾਂ ਤੇ ਨਾਲੇ ਪੈਸੇ ਦੇਣੇ ਵੀ ਥੋੜ੍ਹੇ ਸੌਖੇ ਹੋ ਜਾਣਗੇ। ਹਰ ਵਾਰ ਸਿਰ 'ਤੇ ਆ ਕੇ ਬੈਠ ਜਾਂਦਾ, ਕਹਿ ਦਿਆ ਕਰਾਂਗੇ ਕਿ ਕੁਝ ਦਿਨ ਰੁਕ ਕੇ ਆ ਜਾਈਂ। ਮੈਂ ਮੰਮੀ ਤੋਂ ਹੈਰਾਨ ਸੀ। ਮੈਂ ਉਹਨੂੰ ਕਿਹਾ ਕਿ ਤੂੰ ਕਿੰਨੀ ਬੇਸ਼ਰਮ ਆ, ਤੂੰ ਕਿਉਂ ਵਿਆਹ ਕਰਵਾਇਆ? ਇੰਨਾ ਪੈਸੇ ਦਾ ਲਾਲਚ ਸੀ ਤਾਂ ਕੁਆਰੀ ਰਹਿ ਜਾਂਦੀ। ਹਰ ਕਿਸੇ ਨਾਲ ਆਪਣੇ ਮਨ ਮਰਜ਼ੀ ਕਰਕੇ ਪੈਸੇ ਕਮਾ ਸਕਦੀ ਸੀ। ਕਿਉਂ ਤੂੰ ਸਾਨੂੰ ਤਿੰਨਾਂ ਨੂੰ ਜੰਮਿਆ ਤੇ ਹੁਣ ਪੈਸਿਆਂ ਦਾ ਇੰਨਾ ਲਾਲਚ ਕਰਕੇ ਤੂੰ ਪੁੱਠੇ ਕੰਮਾਂ ਵਿੱਚ ਆਹ ਕੀ ਕਰਦੀ ਫਿਰਦੀ ਐ? ਡੈਡੀ ਤਾਂ ਘਰ ਨਹੀਂ ਸੀ ਹੁੰਦਾ। ਮੈਂ ਤੇ ਮੰਮੀ ਸਾਰਾ ਦਿਨ ਇੱਦਾਂ ਹੀ ਲੜਦੀਆਂ ਰਹਿੰਦੀਆਂ ਸੀ ਤੇ ਨਾਲੇ ਸਾਡਾ ਦਿਲ ਲੱਗਿਆ ਹੋਇਆ ਸੀ। ਡੈਡੀ ਕੰਮ ਤੋਂ ਆਉਂਦਾ ਤੇ ਮੇਰੀ ਮਾਂ ਦੀ ਆਵਾਜ਼ ਨਹੀਂ ਸੀ ਨਿਕਲਦੀ, ਉਹ ਡਰਦੀ ਸੀ। ਉਹਦੇ ਅੱਗੇ ਤਾਂ ਕੁਝ ਬੋਲਦੀ ਨਹੀਂ ਸੀ। ਉਹਦੇ ਜਾਣ ਮਗਰੋਂ ਮੇਰੀ ਜਾਨ ਖਾਂਦੀ ਰਹਿੰਦੀ ਸੀ। ਅਗਲੇ ਦਿਨ ਮੇਰੀ ਮਾਂ ਨੇ ਕਿਸ਼ਤਾਂ ਵਾਲੇ ਨੂੰ ਫੋਨ ਕੀਤਾ ਤੇ ਕਹਿਣ ਲੱਗੀ, ਮੈਂ ਅਨੀਤਾ ਦੀ ਕੁੜੀ ਬੋਲਦੀ ਹਾਂ ਤੇ ਕੁੜੀਆਂ ਵਾਲੀ ਆਵਾਜ਼ ਵਿੱਚ ਹੀ ਗੱਲ ਕਰਨ ਲੱਗ ਪਈ। ਹੌਲੀ ਹੌਲੀ ਕਿਸ਼ਤਾਂ ਵਾਲਾ ਵੀ ਉਹਦੇ ਜਾਲ ਵਿੱਚ ਫਸ ਗਿਆ। ਕਹਿਣ ਲੱਗੀ ਕਿ ਹਰ ਮਹੀਨੇ ਤਰੀਕ ਤੋਂ ਕੁਝ ਦਿਨ ਬਾਅਦ ਆਇਆ ਕਰ, ਕਿਸੇ ਵੇਲੇ ਡੈਡੀ ਨੂੰ ਪੈਸੇ ਨਹੀਂ ਮਿਲਦੇ। ਮੈਨੂੰ ਤਾਂ ਹਾਸਾ ਆਉਂਦਾ ਸੀ ਕਿ ਮੇਰੀ ਮਾਂ ਕਿੱਦਾਂ ਦੇ ਕੰਮ ਕਰਦੀ ਸੀ। ਕਿਸ਼ਤਾਂ ਵਾਲਾ ਵਿਚਾਰਾ ਮੈਨੂੰ ਹੀ ਸਮਝ ਕੇ ਮੇਰੀ ਮਾਂ ਨਾਲ ਗੱਲਾਂ ਕਰਦਾ ਸੀ। ਉਹਨੂੰ ਲੱਗਦਾ ਸੀ ਕਿ ਮੈਂ ਉਹਦੇ ਨਾਲ ਗੱਲ ਕਰਦੀ ਹਾਂ। ਉਹ ਮੈਨੂੰ ਸਮਝ ਕੇ ਮੇਰੀ ਮਾਂ ਨਾਲ ਗੱਲਾਂ ਕਰਨ ਲੱਗ ਪਿਆ। ਇੱਕ ਦਿਨ ਉਹਨੂੰ ਕਹਿੰਦਾ ਕਿ ਮੇਰੇ ਨਾਲ ਰਾਤ ਨੂੰ ਵੀ ਗੱਲ ਕਰਿਆ ਕਰ। ਮੇਰਾ ਤਾਂ ਹਾਸਾ ਨਿਕਲ ਗਿਆ। ਮੈਂ ਕਿਹਾ, ਮੰਮੀ ਦੇਖ ਲੈ ਤੇਰੀਆਂ ਕਰਤੂਤਾਂ ਕਿੱਦਾਂ ਦੀਆਂ, ਤੈਨੂੰ ਸ਼ਰਮ ਕਰਨੀ ਚਾਹੀਦੀ ਆ। ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਪੈਸੇ ਦੇਣੇ ਤਾਂ ਔਖੇ ਆ। ਮੈਂ ਉਹਨੂੰ ਕਿਹਾ ਕਿ ਫਿਰ ਲਿਆ ਹੀ ਨਾ ਕਰ, ਜੇ ਤੈਨੂੰ ਇੰਨੇ ਹੀ ਦੇਣੇ ਔਖੇ ਲੱਗਦੇ ਆ ਤਾਂ। ਹੌਲੀ ਹੌਲੀ ਕਿਸ਼ਤਾਂ ਵਾਲਾ ਸੈੱਟ ਕਰ ਲਿਆ ਤੇ ਕਹਿਣ ਲੱਗੀ, ਅਸੀਂ ਪੈਸੇ ਨਹੀਂ ਦੇ ਸਕਦੇ। ਉਹ ਕਹਿੰਦਾ ਕਿ ਇੱਦਾਂ ਨਹੀਂ ਹੋ ਸਕਦਾ, ਪੈਸੇ ਤੁਹਾਨੂੰ ਦੇਣੇ ਹੀ ਪੈਣੇ ਆ, ਇਹ ਕੰਪਨੀ ਵੱਲੋਂ ਲੋਨ ਹੁੰਦਾ ਤੇ ਇਹ ਮੋੜਨਾ ਹੀ ਪੈਣਾ। ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ, ਮੈਂ ਤਾਂ ਆਪ ਤਨਖਾਹ 'ਤੇ ਲੱਗਾ ਹੋਇਆ। ਉਹ ਕਹਿੰਦੀ ਕਿ ਤੂੰ ਕਿੰਨੀ ਤਨਖਾਹ ਲੈਣਾ? ਤਾਂ ਉਹ ਕਹਿਣ ਲੱਗਾ ਕਿ ਮੇਰੀ 15,000 ਆ ਤਨਖਾਹ ਮਹੀਨੇ ਦੀ। ਮੇਰੀ ਮਾਂ ਦਾ ਤਾਂ ਖੂਨ ਵੱਧ ਗਿਆ ਸੀ। ਕਹਿੰਦੀ, ਚੱਲ ਫਿਰ ਅਗਲੇ ਮਹੀਨੇ ਮੈਨੂੰ ਦੋ ਸੂਟ ਲੈ ਕੇ ਦੇ। ਉਹ ਕਹਿੰਦਾ, ਕੋਈ ਗੱਲ ਨਹੀਂ, ਜੇ ਤੈਨੂੰ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੇਈਂ, ਮੈਂ ਤੈਨੂੰ ਲੈ ਦੇਊਂਗਾ। ਕੁਝ ਦੇਰ ਮੇਰੇ ਸਾਹਮਣੇ ਗੱਲਾਂ ਕਰਦੀ ਰਹੀ ਤੇ ਫਿਰ ਮੈਂ ਚੁੱਪ ਕਰਕੇ ਸੁਣਦੀ ਰਹੀ। ਇੱਦਾਂ ਹੀ ਮਹੀਨਾ ਹੋ ਗਿਆ। ਇਹ ਕਿਸ਼ਤਾਂ ਵਾਲਾ ਕਿਸ਼ਤ ਘਰ ਲੈਣ ਲਈ ਆ ਗਿਆ ਤਾਂ ਮੰਮੀ ਨੇ ਉਹਨੂੰ ਪੈਸੇ ਫੜਾਏ। ਮੈਂ ਅੰਦਰ ਖਿੜਕੀ ਵਿੱਚ ਬੈਠੀ ਦੇਖ ਰਹੀ ਸੀ। ਉਹ ਮੈਨੂੰ ਲੱਭਦਾ ਸੀ। ਮੰਮੀ ਦੇ ਫੋਨ 'ਤੇ ਮੈਸੇਜ ਕਰਦਾ ਸੀ। ਕਹਿੰਦਾ ਸੀ ਕਿ ਤੂੰ ਕਿੱਥੇ ਗਈ ਐ? ਮੈਂ ਤੁਹਾਡੇ ਘਰ ਆ। ਮੇਰਾ ਤਾਂ ਹਾਸਾ ਨਿਕਲ ਗਿਆ ਕਿ ਮੰਮੀ ਤਾਂ ਉਹਦੇ ਸਾਹਮਣੇ ਬੈਠੀ ਸੀ। ਮੰਮੀ ਵੀ ਮਿੰਨਾ ਮਿੰਨਾ ਹੱਸਦੀ ਸੀ ਕਿ ਕੋਈ ਜਾਲ ਵਿੱਚ ਫਸ ਗਿਆ।
ਕੁਝ ਦਿਨ ਹੋਏ ਤਾਂ ਉਹ ਫੋਨ ਕਰਕੇ ਕਹਿਣ ਲੱਗਿਆ ਕਿ ਮੈਨੂੰ ਤਨਖਾਹ ਮਿਲ ਗਈ ਆ, ਦੱਸ ਕਿਹੜੀ ਚੀਜ਼ ਲੈਣੀ ਆ? ਤਾਂ ਮੰਮੀ ਕਹਿਣ ਲੱਗੀ ਕਿ ਇੰਨੇ ਨੰਬਰ ਇੱਕ ਜੁੱਤੀ ਤੇ ਦੋ ਸੂਟ ਲਿਆ ਦੇ। ਕਿਸ਼ਤਾਂ ਵਾਲਾ ਵਿਚਾਰਾ ਮੰਮੀ ਨੂੰ ਸ਼ਹਿਰ ਟੱਕਰਿਆ ਤੇ ਕਹਿਣ ਲੱਗਾ, ਇਹ ਕੰਪਨੀ ਵੱਲੋਂ ਤੁਹਾਨੂੰ ਗਿਫਟ ਮਿਲਿਆ। ਤਾਂ ਉਹਨੇ ਝੂਠ ਬੋਲਿਆ ਸੀ। ਉਹਨੂੰ ਲੱਗਦਾ ਸੀ ਕਿ ਮੈਂ ਹੀ ਗੱਲ ਕਰਦੀ ਹਾਂ ਤੇ ਮੰਮੀ ਨੂੰ ਕੁਝ ਨਹੀਂ ਪਤਾ, ਪਰ ਮੰਮੀ ਨੂੰ ਤਾਂ ਸਭ ਕੁਝ ਪਤਾ ਸੀ। ਚੁੱਪ ਕਰਕੇ ਉਹਨੇ ਫੜ ਲਿਆ ਤੇ ਮੰਮੀ ਉਹਨੂੰ ਪਾਗਲ ਬਣਾਉਂਦੀ ਹੋਈ ਕਹਿਣ ਲੱਗੀ, ਇਹ ਤਾਂ ਬਹੁਤ ਵਧੀਆ ਗੱਲ ਹੈ, ਜੇ ਸਾਨੂੰ ਹੋਰ ਵੀ ਕੋਈ ਗਿਫਟ ਮਿਲਣਾ ਹੋਇਆ ਤਾਂ ਦੱਸ ਦੇਈਂ, ਅਸੀਂ ਹੋਰ ਲੋਨ ਚੁੱਕ ਲਵਾਂਗੇ। ਮੈਂ ਉੱਥੇ ਹੀ ਸਾਈਡ 'ਤੇ ਖੜ੍ਹੀ ਰਹੀ ਤੇ ਕਿਸ਼ਤਾਂ ਵਾਲਾ ਮੇਰੇ ਮੂੰਹ ਵੱਲ ਵੇਖਦਾ ਰਿਹਾ। ਮੈਂ ਇੱਕ ਵਾਰ ਵੀ ਉਹਦੇ ਵੱਲ ਨਹੀਂ ਦੇਖਿਆ ਤੇ ਘਰ ਆ ਗਈ। ਮੈਨੂੰ ਬੜੀ ਸ਼ਰਮ ਜਿਹੀ ਫੀਲ ਹੋਈ ਕਿ ਕਿੱਦਾਂ ਦੀ ਆਦਤ ਆ ਮੇਰੀ ਮਾਂ ਦੀ। ਮੈਂ ਉਹਦੀ ਬੇਇੱਜ਼ਤੀ ਕੀਤੀ। ਮੈਂ ਕਿਹਾ ਕਿ ਮੰਮੀ, ਜੇ ਤੂੰ ਇਹੋ ਜਿਹੇ ਕੰਮ ਕਰਨੇ ਆ ਤਾਂ ਮੈਂ ਕਿਤੇ ਹੋਰ ਰਹਿਣ ਲਈ ਚਲੀ ਜਾਣਾ ਜਾਂ ਮੈਂ ਡੈਡੀ ਨੂੰ ਦੱਸ ਦੇਣਾ, ਤੂੰ ਕਿੰਨਾ ਲਾਲਚ ਕਰਦੀ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੂੰ ਸਿਆਣੀ ਹੋ ਗਈ ਆ। ਇੱਕ ਦਿਨ ਮੇਰੀ ਮਾਂ ਨੂੰ ਕੋਈ ਕਹਿਣ ਆਇਆ ਕਿ ਜੇ ਤੁਸੀਂ ਫ੍ਰੀ ਹੁੰਦੇ ਹੋ ਤਾਂ ਸਾਡੇ ਘਰ ਕੰਮ ਕਰ ਦਿਆ ਕਰੋ, ਤਾਂ ਮੇਰੀ ਮਾਂ ਝੱਟ ਮੰਨ ਗਈ। ਕਹਿਣ ਲੱਗੀ ਕਿ ਮੈਂ ਕੱਲ੍ਹ ਤੋਂ ਹੀ ਤੁਹਾਡੇ ਘਰ ਕੰਮ ਕਰਨ ਆ ਜਾਇਆ ਕਰੂੰਗੀ, ਚੱਲ ਕੁਝ ਪੈਸੇ ਤਾਂ ਬਣ ਜਾਇਆ ਕਰਨਗੇ। ਅਜੇ ਉਹ ਬੰਦਾ ਗਿਆ ਹੀ ਸੀ ਤੇ ਮੈਂ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਕਿਉਂ ਤੇਰਾ ਦਿਮਾਗ ਖਰਾਬ ਹੋ ਗਿਆ? ਮੰਮੀ ਕਹਿਣ ਲੱਗੀ ਕਿ ਹੁਣ ਮੈਂ ਕਿਸ਼ਤਾਂ ਵਾਲੇ ਨਾਲ ਕੋਈ ਗੱਲ ਨਹੀਂ ਕਰਨੀ, ਬਸ ਹੁਣ ਇਹਨਾਂ ਦੇ ਕੰਮ ਕਰਕੇ ਪੈਸੇ ਲਿਆ ਕਰਨੇ ਆ ਤੇ ਕਿਸ਼ਤਾਂ ਦੇ ਪੈਸੇ ਦੇ ਕੇ ਜਲਦੀ ਹੀ ਲੋਨ ਕਲੀਅਰ ਕਰ ਦੇਣਾ। ਮੈਂ ਬਿਲਕੁਲ ਚੁੱਪ ਸੀ। ਕੁਝ ਦਿਨ ਮੰਮੀ ਉਹਨਾਂ ਦੇ ਘਰ ਕੰਮ 'ਤੇ ਗਈ ਤੇ 2 ਹਫ਼ਤਿਆਂ ਬਾਅਦ ਕੁਝ ਪੈਸੇ ਲੈ ਕੇ ਆਈ। ਮੈਂ ਕਿਹਾ, ਮੰਮੀ, ਤੈਨੂੰ ਪੈਸੇ ਇੰਨੀ ਜਲਦੀ ਮਿਲ ਗਏ? ਕਹਿਣ ਲੱਗੇ ਕਿ ਹੋਰ ਕੀ, ਤੇਰੀ ਮਾਂ ਨੂੰ ਕਿਹੜਾ ਕੋਈ ਨਾ ਕਰਦਾ, ਜਿੰਨੇ ਮਰਜ਼ੀ ਕਿਸੇ ਤੋਂ ਪੈਸੇ ਮੈਂ ਫੜ ਲਵਾਂ। ਮੈਂ ਹੈਰਾਨ ਸੀ। ਮੈਂ ਕਿਹਾ ਕਿ ਤੂੰ ਇਹ ਪੈਸੇ ਤੂੰ ਕਿੱਦਾਂ ਲੈ ਕੇ ਆਈ ਹੈ? ਤੇ ਕਹਿਣ ਲੱਗੀ ਕਿ ਬਸ ਕੁਝ ਟਾਈਮ ਉਹਨਾਂ ਦੇ ਬੰਦਿਆਂ ਨਾਲ ਬਿਤਾਏ ਤੇ 3000 ਲੈ ਲਏ, ਕੁਝ ਪੈਸੇ ਕੋਲ ਹੈਗੇ ਆ ਤੇ ਕਿਸ਼ਤ ਦੇ ਦੇਵਾਂਗੇ। ਇਹ ਸੁਣ ਕੇ ਤਾਂ ਮੈਨੂੰ ਝੁਣਝੁਣੀ ਜਿਹੀ ਛਿੜੀ ਕਿ ਮੇਰੀ ਮਾਂ ਤਾਂ ਇੰਨੀ ਗਿਰ ਗਈ ਸੀ ਜਿਹੜੀ ਕਿਸੇ ਨਾਲ ਇਹ ਸਭ ਕੁਝ ਕਰਕੇ ਪੈਸੇ ਵੀ ਕਮਾਉਂਦੀ ਸੀ ਤੇ ਫਿਰ ਕਿਸ਼ਤਾਂ ਦੇਣ ਦੀ ਗੱਲ ਕਰਦੀ ਸੀ। ਕਦੀ ਕਿਸੇ ਨੂੰ ਲੁੱਟ ਲੈਂਦੀ ਸੀ ਤੇ ਕਦੀ ਕਿਸੇ ਦੇ ਨਾਲ ਕੁਝ ਹੋਰ ਕਰ ਲੈਂਦੀ ਸੀ। ਮੈਨੂੰ ਤਾਂ ਸ਼ਰਮ ਆਉਂਦੀ ਸੀ ਇਸ ਗੱਲ 'ਤੇ, ਮੈਨੂੰ ਬਹੁਤ ਹੀ ਖਿਝ ਚੜ੍ਹਦੀ ਸੀ। ਮੈਨੂੰ ਚੰਗਾ ਨਹੀਂ ਲੱਗਿਆ ਸੀ ਕਿ ਮੇਰੀ ਮਾਂ ਕਿਸੇ ਨਾਲ ਗਲਤ ਕੰਮ ਕਰਕੇ ਪੈਸੇ ਕਮਾਵੇ ਤੇ ਪੈਸਿਆਂ ਦੇ ਲਾਲਚ ਵਿੱਚ ਉਹ ਕੁਝ ਵੀ ਕਰ ਸਕਦੀ ਸੀ, ਇੱਥੋਂ ਤੱਕ ਕਿ ਮੈਨੂੰ ਵੀ ਵੇਚ ਸਕਦੀ ਸੀ। ਮੈਂ ਇਹ ਸਭ ਕੁਝ ਨਹੀਂ ਸੀ ਚਾਹੁੰਦੀ। ਮੈਂ ਚਾਹੁੰਦੀ ਸੀ ਕਿ ਮੇਰੀ ਮਾਂ ਚੰਗੀ ਬਣੇ ਤਾਂ ਕਿ ਮੇਰਾ ਵਿਆਹ ਵਧੀਆ ਤਰੀਕੇ ਨਾਲ ਹੋ ਸਕੇ। ਜੇ ਕੱਲ੍ਹ ਨੂੰ ਮੇਰਾ ਵਿਆਹ ਹੁੰਦਾ ਤਾਂ ਮੇਰੀ ਮਾਂ ਨੇ ਤਾਂ ਇੱਦਾਂ ਦੇ ਕੰਮ ਕਰਨੇ ਆ ਤੇ ਮੇਰੇ ਸਹੁਰਿਆਂ ਘਰ ਵੀ ਇਹੋ ਜਿਹੇ ਹੀ ਕੰਮ ਕਰਨੇ ਸੀ।
ਇਸ ਲਈ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਮਾਂ ਇਹੋ ਜਿਹਾ ਕੁਝ ਕਰੇ। ਉਹ ਤਾਂ ਮੈਨੂੰ ਵੀ ਪੁੱਠੇ ਕੰਮਾਂ 'ਤੇ ਲਾਉਂਦੀ ਸੀ, ਜਦ ਕਿ ਮੈਂ ਤਾਂ ਸਿਰਫ ਇੱਕ ਮੁੰਡੇ ਨੂੰ ਪਿਆਰ ਕਰਦੀ ਸੀ ਤੇ ਉਹਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਸੀ। ਮੈਨੂੰ ਆਪਣੀ ਮਾਂ ਦੇ ਲੱਛਣ ਚੰਗੇ ਨਹੀਂ ਲੱਗਦੇ ਸੀ। ਕੁਝ ਦਿਨਾਂ ਬਾਅਦ ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਤਾਂ ਮਾਸੀ ਦੇ ਕੋਲ ਰਹਿਣ ਲਈ ਜਾ ਰਹੀ ਹਾਂ, ਜੇ ਤੂੰ ਇਹ ਕੰਮ ਕਰਨੋਂ ਹਟ ਗਈ ਤਾਂ ਮੈਨੂੰ ਫੋਨ ਕਰ ਦੇਈਂ, ਨਹੀਂ ਤਾਂ ਫਿਰ ਮੈਂ ਉੱਥੇ ਹੀ ਰਹਿਣਾ ਜਾਂ ਫਿਰ ਭੂਆ ਕੋਲ ਚਲੇ ਜਾਣਾ। ਇੱਦਾਂ ਹੀ ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਇਹ ਕੋਈ ਵੱਡੀ ਗੱਲ ਨਹੀਂ, ਪੈਸੇ ਤਾਂ ਬਹੁਤ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ। ਤੂੰ ਤਾਂ ਆਪਣੇ ਬੁਆਏਫਰੈਂਡ ਕੋਲੋਂ ਵੀ ਪੈਸੇ ਨਹੀਂ ਲੈਂਦੀ, ਫ੍ਰੀ ਵਿੱਚ ਹੀ ਉਹਦੇ ਨਾਲ ਗੱਲਾਂ ਕਰਦੀ ਐ, ਉਹਦਾ ਟਾਈਮ ਪਾਸ ਕਰਦੀ ਐ। ਉਹ ਤੈਨੂੰ ਕੁਝ ਪੈਸੇ ਨਹੀਂ ਦੇ ਸਕਦਾ? ਕੋਈ ਹੋਰ ਤੇਰੇ ਲਈ ਕੀ ਉਹ ਕਰੂਗਾ? ਮੈਂ ਉਹਨੂੰ ਕਿਹਾ ਕਿ ਖਬਰਦਾਰ। ਮੈਂ ਆਪਣੀ ਮਾਂ ਨੂੰ ਆਪਣੀ ਚੰਗੀ ਤਰ੍ਹਾਂ ਸਮਝਾਉਣਾ ਚਾਹੁੰਦੀ ਸੀ ਤੇ ਸਹੇਲੀ ਦੀ ਤਰ੍ਹਾਂ ਰਹਿਣਾ ਚਾਹੁੰਦੀ ਸੀ ਕਿ ਮੈਂ ਉਹਦੇ ਨਾਲ ਹਰ ਇੱਕ ਗੱਲ ਸ਼ੇਅਰ ਕਰਾਂ ਤੇ ਨਾਲੇ ਚੰਗੀ ਮੱਤ ਮੈਨੂੰ ਦੇਵੇ। ਮੇਰੀ ਮਾਂ ਤਾਂ ਆਪ ਇਹੋ ਜਿਹੀ ਸੀ। ਮੈਨੂੰ ਹੁਣ ਪਤਾ ਲੱਗਿਆ ਸੀ ਕਿ ਮੇਰੀ ਮਾਂ ਦੀ ਸੋਚ ਬਹੁਤ ਗੰਦੀ ਆ, ਪੈਸੇ ਦਾ ਭੁੱਸ ਪਿਆ ਹੋਇਆ ਸੀ। ਉਹ ਆਪਣੇ ਪੇਕੇ ਕੀ ਕੁਝ ਕਰਦੀ ਹੋਊਗੀ। 2 ਮਹੀਨੇ ਹੋ ਗਏ ਸੀ, ਕਿਸ਼ਤਾਂ ਵਾਲੇ ਦਾ ਨੰਬਰ ਬਲੌਕ ਵਿੱਚ ਪਾ ਦਿੱਤਾ ਸੀ। ਜਦੋਂ ਕਿਸ਼ਤਾਂ ਲੈਣ ਦੇ ਲਈ ਘਰ ਆਇਆ ਤਾਂ ਉਹ ਮੈਨੂੰ ਕਹਿੰਦਾ ਕਿ ਤੁਸੀਂ ਮੇਰਾ ਫੋਨ ਕਿਉਂ ਨਹੀਂ ਚੁੱਕਦੇ? ਮੈਂ ਕਿਹਾ ਕਿ ਮੈਂ ਤੈਨੂੰ ਆਪਣਾ ਨੰਬਰ ਦਿੱਤਾ ਹੀ ਕਦੋਂ ਸੀ? ਮੈਂ ਉਹਦੇ ਨਾਲ ਲੜ ਪਈ। ਉਹ ਮੈਨੂੰ ਕਹਿੰਦਾ ਕਿ ਤੂੰ ਮੈਨੂੰ ਲੁੱਟ ਕੇ ਖਾਣਾ ਚਾਹੁੰਦੀ ਐ। ਮੈਂ ਉਹਦੇ ਮੂੰਹ 'ਤੇ ਵੱਟ ਕੇ ਥੱਪੜ ਮਾਰਿਆ ਕਿ ਤੂੰ ਕੌਣ ਹੁੰਨਾ ਮੈਨੂੰ ਇੰਨੀ ਗੱਲ ਕਹਿਣ ਵਾਲਾ? ਉਹਨੇ ਮੈਨੂੰ ਦੱਸਿਆ ਕਿ ਮੈਂ ਤੈਨੂੰ ਦੋ ਸੂਟ ਲੈ ਕੇ ਦਿੱਤੇ ਨੇ ਤੇ ਇੱਕ ਜੁੱਤੀ। ਮੈਂ ਤਾਂ ਹੈਰਾਨ ਸੀ ਕਿ ਮੇਰੀ ਮਾਂ ਕਿਹੋ ਜਿਹੀ ਆ, ਜਿਹਦੇ ਕਰਕੇ ਮੈਨੂੰ ਇੰਨੀ ਗੱਲ ਵੀ ਸੁਣਨੀ ਪਈ। ਮੈਂ ਆਪਣੀ ਮਾਂ ਦੇ ਨਾਲ ਲੜ ਪਈ। ਮੈਂ ਕਿਸ਼ਤਾਂ ਵਾਲੇ ਨੂੰ ਕਿਹਾ ਕਿ ਅੱਗੇ ਤੋਂ ਸਾਡੇ ਘਰ ਤੂੰ ਕਿਸ਼ਤ ਲੈਣ ਲਈ ਨਹੀਂ ਆਉਣਾ। 2 ਮਹੀਨੇ ਹੋ ਗਏ ਸੀ, ਕਿਸ਼ਤਾਂ ਵਾਲਾ ਬੰਦਾ ਬਦਲ ਗਿਆ ਸੀ। ਮੈਂ ਆਪਣੀ ਮਾਂ ਦੇ ਨਾਲ ਬਹੁਤ ਲੜੀ ਸੀ। ਲੋਕੀ ਉਹਦੀਆਂ ਕਰਤੂਤਾਂ ਦਾ ਕਰਕੇ ਮੇਰੇ 'ਤੇ ਵੀ ਗੰਦੀਆਂ ਨਜ਼ਰਾਂ ਰੱਖਦੇ ਸੀ। 2 ਮਹੀਨੇ ਹੋ ਗਏ ਸੀ, ਜਿਨ੍ਹਾਂ ਦੇ ਘਰ ਮੇਰੀ ਮਾਂ ਕੰਮ ਕਰਦੀ ਸੀ, ਉਹਨਾਂ ਦਾ ਬੰਦਾ ਮੇਰੇ 'ਤੇ ਮਾੜੀ ਨਜ਼ਰ ਰੱਖਣ ਲੱਗ ਪਿਆ। ਇੱਕ ਦਿਨ ਮੈਂ ਆਪਣੀ ਮਾਂ ਦੇ ਨਾਲ ਉਹਨਾਂ ਦੇ ਘਰ ਕੰਮ ਕਰਨ ਲਈ ਗਈ। ਉਹ ਮੈਨੂੰ ਕਹਿਣ ਲੱਗੇ ਕਿ ਤੂੰ ਤਾਂ ਬਹੁਤ ਸੋਹਣੀ ਐ, ਤੇਰੀ ਮਾਂ ਤਾਂ ਮੈਨੂੰ ਬਹੁਤ ਖੁਸ਼ ਕਰਦੀ ਐ, ਜੇ ਤੈਨੂੰ ਵੀ ਕੁਝ ਪੈਸਿਆਂ ਦੀ ਲੋੜ ਆ ਤਾਂ ਦੱਸ ਦੇ। ਮੈਂ ਆਪਣੀ ਮਾਂ ਨੂੰ ਕਿਹਾ ਕਿ ਹੁਣ ਮੈਨੂੰ ਵੇਚਣ ਲਈ ਲਾ ਦੇ, ਤੈਨੂੰ ਕਿਹੜਾ ਮੇਰੀ ਲੋੜ ਆ, ਤੂੰ ਬਹੁਤ ਗੰਦੀ ਆ। ਕੁਝ ਦਿਨ ਮੈਂ ਆਪਣੀ ਮਾਂ ਨੂੰ ਬੁਲਾਇਆ ਹੀ ਨਹੀਂ ਤੇ ਫਿਰ ਕੁਝ ਦਿਨਾਂ ਬਾਅਦ ਉਹ ਬੰਦਾ ਸਾਡੇ ਘਰ ਆਇਆ। ਮੈਂ ਆਪਣੀ ਮਾਂ ਦੇ ਨਾਲ ਕੰਮ ਕਰਦੀ ਸੀ। ਉਹ ਮੈਨੂੰ ਕਹਿੰਦਾ ਕਿ ਦੱਸ, ਤੈਨੂੰ ਕਿਹੜੀ ਚੀਜ਼ ਦੀ ਲੋੜ ਆ? ਮੈਂ ਇਹ ਗੱਲ ਬਰਦਾਸ਼ਤ ਨਾ ਕੀਤੀ। ਮੈਂ ਰਾਤ ਨੂੰ ਆਪਣੇ ਡੈਡੀ ਨੂੰ ਸਾਰੀ ਗੱਲ ਦੱਸ ਦਿੱਤੀ। ਮੈਂ ਉਹਨੂੰ ਇਹ ਵੀ ਦੱਸ ਦਿੱਤਾ ਕਿ ਮੈਂ ਕਿਸੇ ਮੁੰਡੇ ਨੂੰ ਪਿਆਰ ਕਰਦੀ ਸੀ, ਪਰ ਮੈਂ ਇਹੋ ਜਿਹਾ ਕੰਮ ਨਹੀਂ ਸੀ ਕਰਨਾ ਚਾਹੁੰਦੀ, ਪਰ ਮੰਮੀ ਨੇ ਤੇ ਮੈਨੂੰ ਵੇਚਣ ਹੀ ਲਾ ਦਿੱਤਾ। ਮੇਰੇ ਡੈਡੀ ਨੇ ਮੇਰੀ ਮਾਂ ਨੂੰ ਬਹੁਤ ਕੁੱਟਿਆ ਤੇ ਘਰੋਂ ਕੱਢ ਦਿੱਤਾ। ਕਹਿਣ ਲੱਗਾ ਕਿ ਅੱਜ ਤੋਂ ਬਾਅਦ ਤੂੰ ਸਾਡੇ ਘਰ ਨਹੀਂ ਆਉਣਾ, ਤੂੰ ਮੇਰੀ ਧੀ ਪੁੱਤ ਦੀ ਇੱਜ਼ਤ ਨੂੰ ਦਾਅ 'ਤੇ ਵੀ ਲਾ ਸਕਦੀ ਐ, ਮੈਨੂੰ ਤੇਰੇ 'ਤੇ ਬਿਲਕੁਲ ਵੀ ਯਕੀਨ ਨਹੀਂ।
ਉਸ ਦਿਨ ਤੋਂ ਬਾਅਦ ਮੇਰੇ ਡੈਡੀ ਤੇ ਮੰਮੀ ਆਪਸ ਵਿੱਚ ਬੋਲਣੋਂ ਹਟ ਗਏ। ਮੇਰੇ ਡੈਡੀ ਮੇਰਾ ਬਹੁਤ ਪਿਆਰ ਕਰਦੇ ਸੀ, ਪਰ ਮੇਰੇ ਡੈਡੀ ਕਹਿੰਦੇ ਸੀ ਕਿ ਮੈਂ ਤੇਰਾ ਵਿਆਹ ਆਪਣੀ ਮਰਜ਼ੀ ਦੇ ਨਾਲ ਹੀ ਕਰਨਾ ਚਾਹੁੰਦਾ। ਮੈਂ ਉਸ ਇਨਸਾਨ ਦੇ ਨਾਲ ਤੇਰਾ ਵਿਆਹ ਨਹੀਂ ਕਰਨਾ ਚਾਹੁੰਦਾ ਜਿਹੜਾ ਕੱਲ੍ਹ ਨੂੰ ਤੈਨੂੰ ਇਹ ਮਿਹਣਾ ਮਾਰ ਦੇਵੇ ਕਿ ਤੇਰੀ ਤੇ ਤੇਰੀ ਬੇਇੱਜ਼ਤੀ ਹੋ ਜਾਵੇ, ਉਹ ਕੁਝ ਵੀ ਕਹਿ ਸਕਦਾ। ਮੈਂ ਆਪਣੇ ਡੈਡੀ ਦੀ ਗੱਲ ਮੰਨ ਲਈ ਤੇ ਆਪਣੇ ਬੁਆਏਫਰੈਂਡ ਨਾਲ ਨਹੀਂ ਵਿਆਹ ਕਰਵਾਇਆ, ਆਪਣੀ ਮਰਜ਼ੀ ਨਹੀਂ ਕੀਤੀ, ਤਾਂ ਆਪਣੇ ਪਿਓ ਦੀ ਮਰਜ਼ੀ ਨਾਲ ਹੀ ਵਿਆਹ ਕਰਵਾਇਆ ਸੀ। ਮੈਂ ਆਪਣੇ ਸਹੁਰਿਆਂ ਦੇ ਘਰ ਵਿੱਚ ਬਹੁਤ ਖੁਸ਼ ਸੀ, ਤਾਂ ਇੱਕ ਦਿਨ ਮੈਨੂੰ ਮੇਰੀ ਸਹੇਲੀ ਨੇ ਫੋਨ ਕੀਤਾ ਕਿ ਤੇਰੇ ਬੁਆਏਫਰੈਂਡ ਨੇ ਜਿਸ ਕੁੜੀ ਨਾਲ ਵਿਆਹ ਕਰਵਾਇਆ ਸੀ, ਉਹਨੇ ਉਸ ਨੂੰ ਬਹੁਤ ਕੁੱਟਿਆ ਮਾਰਿਆ ਤੇ ਫਿਰ ਤਲਾਕ ਹੋ ਗਿਆ। ਕੁੜੀ ਬਹੁਤ ਚੰਗੀ ਸੀ, ਤੇਰਾ ਬੁਆਏਫਰੈਂਡ ਬਿਲਕੁਲ ਚੰਗਾ ਨਹੀਂ ਸੀ, ਸਾਰਾ ਕਸੂਰ ਹੀ ਉਹਦਾ ਸੀ। ਮੈਂ ਇਸ ਗੱਲ ਨੂੰ ਸੁਣ ਕੇ ਹੈਰਾਨ ਹੋਈ ਸੀ ਕਿ ਰੱਬ ਨੇ ਮੇਰੀ ਇੱਜ਼ਤ ਬਚਾ ਦਿੱਤੀ ਸੀ। ਮੇਰੀ ਇੱਕ ਮਾਂ ਸੀ ਜੋ ਮੇਰੇ ਪੈਸੇ ਦਾ ਕਰਕੇ ਕੁਝ ਵੀ ਕਰ ਸਕਦੀ ਸੀ ਤੇ ਉੱਪਰੋਂ ਮੇਰਾ ਬੁਆਏਫਰੈਂਡ ਕਿੰਨਾ ਭੈੜਾ ਸੀ ਜੋ ਆਪਣੀ ਘਰਵਾਲੀ ਦਾ ਨਹੀਂ ਹੋ ਸਕਿਆ। ਉਹਨੇ ਮੈਨੂੰ ਘਰਵਾਲੀ ਬਣਾ ਕੇ ਮੇਰੇ ਨਾਲ ਕਿੱਦਾਂ ਦਾ ਵਰਤਾਓ ਕਰਨਾ ਸੀ, ਮੈਂ ਇਹ ਸੋਚ ਵੀ ਨਹੀਂ ਸਕਦੀ ਸੀ। ਪਰ ਮੈਂ ਆਪਣੇ ਸਹੁਰਿਆਂ ਦੇ ਘਰ ਵਿੱਚ ਬਹੁਤ ਖੁਸ਼ ਹਾਂ। ਮੈਂ ਆਪਣੇ ਪਿਓ ਦਾ ਹਰ ਵੇਲੇ ਧੰਨਵਾਦ ਕਰਦੀ ਹਾਂ, ਜਿਹਨੇ ਮੇਰੀ ਜ਼ਿੰਦਗੀ ਨੂੰ ਸਵਰਗ ਬਣਾ ਦਿੱਤਾ ਸੀ। ਮੈਂ ਰੱਬ ਦਾ ਧੰਨਵਾਦ ਕਰਦੀ ਹਾਂ ਕਿ ਰੱਬ ਮੇਰੇ ਮਾਂ ਪਿਓ, ਮੇਰੇ ਪਿਓ ਦੀ ਉਮਰ ਲੰਬੀ ਕਰੇ। ਮੇਰੀ ਮਾਂ ਨੇ ਮੈਨੂੰ ਇੱਕ ਵਾਰ ਫੋਨ ਕੀਤਾ ਤੇ ਕਹਿੰਦੀ, ਮੈਂ ਆਪਣੀ ਗਲਤੀ ਮੰਨਦੀ ਹਾਂ, ਮੈਨੂੰ ਮਾਫ਼ ਕਰ ਦਿਓ, ਮੈਂ ਘਰ ਆਉਣਾ ਚਾਹੁੰਦੀ ਹਾਂ। ਮੈਂ ਉਹਨੂੰ ਕਿਹਾ ਕਿ ਡੈਡੀ ਨਾਲ ਗੱਲ ਕਰ ਲੈ। ਮਾਂ ਨੇ ਡੈਡੀ ਨੂੰ ਪੁੱਛਿਆ ਤੇ ਡੈਡੀ ਕਹਿਣ ਲੱਗਾ ਕਿ ਮੈਂ ਇੱਦਾਂ ਦੀ ਔਰਤ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਮੈਂ ਆਪਣੇ ਪੁੱਤ ਨੂੰ ਵਿਆਹ ਕੇ ਨੂੰਹ ਲੈ ਕੇ ਆਊਂਗਾ। ਮੇਰੇ ਪੁੱਤ ਦਾ ਉਹਦੇ ਤੋਂ ਮਨ ਭਰ ਗਿਆ ਸੀ। ਮੈਨੂੰ ਕਦੀ-ਕਦੀ ਆਪਣੀ ਮਾਂ ਦੀ ਕਮੀ ਮਹਿਫਲ ਵਿੱਚ ਤਾਂ ਹੁੰਦੀ ਸੀ, ਮਹਿਫਲ ਵਿੱਚ ਫੀਲ ਹੁੰਦੀ ਸੀ, ਪਰ ਮੇਰਾ ਪਿਓ ਮੇਰੀ ਹਰ ਰੀਝ ਨੂੰ ਪੁਗਾਉਂਦਾ ਸੀ ਤੇ ਰੱਬ ਉਹਨੂੰ ਲੰਮੀਆਂ ਉਮਰਾਂ ਬਖਸ਼ੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ।